ਇਸ ਸਮੇਂ ਅਸੀਂ ਸੰਗਰੂਰ ਪੁਲਿਸ ਲਾਈਨ ਦੇ ਸਾਹਮਣੇ ਆ, ਜਿੱਥੇ ਪੰਜਾਬ congress ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੇ ਕਿ ਕਿਸਾਨ Shubhkaran ਸਿੰਘ ਦੀ ਮੌਤ ਖਨੌਰੀ ਬਾਰਡਰ ਤੇ ਹੋਈ, ਉਸ ਨੂੰ ਲੈ ਕੇ ਪਰਚਾ ਦਰਜ ਕਰਨ ਲੈ ਕੇ।
ਲੱਗਦੀ ਹੈ ਜੇ ਕਿਸਾਨ ਮਰ ਗਿਆ ਤਾਂ ਬਾਜ਼ਾਰ ਡੁੱਬ ਜਾਣਾ। ਸੋ ਹਰ ਵਿਅਕਤੀ, ਮੇਰੇ ਭਰਾਵੋ, ਮੇਰੀ ਬੇਨਤੀ ਹੈ, ਤੁਹਾਡਾ ਧੰਨਵਾਦ। ਮੈਂ ਕੱਲ ਹੀ ਸੁਨੇਹਾ ਲਾਇਆ ਸੀ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ, ਗੋਲਡੀ ਹਰਾਂ ਨੂੰ, ਸਿੰਗਲਾ ਸਾਹਿਬ ਹੋਰਾਂ ਨੂੰ, ਵਿਜੇਂਦਰ ਜੀ ਨੂੰ, ਕਾਲਾ ਜੀ ਹਰਾਂ ਨੂੰ ਵੀ ਭਾਈ ਆਪਾਂ ਧਰਨਾ ਲਾਉਣਾ Shubhkaran ਦੇ ਹੱਕ ਦੇ ਵਿੱਚ।
ਤਸਵੀਰਾਂ ਤੁਸੀਂ ਦੇਖੋ, ਇਹ ਸੰਗਰੂਰ ਪੁਲਿਸ ਲਾਈਨ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ congress ਦੇ ਵਰਕਰ ਤੇ congress ਦੇ ਲੀਡਰ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ। congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੇ ਉਹ ਵੀ ਮੌਕੇ ਦੇ ਉੱਪਰ ਨੇ, ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਸੰਗਰੂਰ ਦੇ ਪ੍ਰਧਾਨ ਦਲਬੀਰ ਸਿੰਘ ਗੋਲਡੀ, ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ।
ਤੇ ਇਹਨਾਂ ਨੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਵੱਡਾ ਦਿਹਾੜਾ ਹੈ, ਅੱਜ ਸਾਰਾ ਪੰਜਾਬ ਇਸ ਗੱਲ 'ਚ ਵਿਅਸਤ ਹੈ, ਪਰ ਅਸੀਂ ਇਸ ਧਰਨੇ ਨੂੰ ਵੀ ਲੇਟ ਨਹੀਂ ਕਰ ਸਕਦੇ।
ਧਰਨਾ ਪ੍ਰਦਰਸ਼ਨ ਇਸ ਲਈ ਹੋ ਰਿਹਾ। ਤਸਵੀਰਾਂ ਤੁਸੀਂ ਦੇਖੋ, ਤਸਵੀਰਾਂ ਦੇ ਵਿੱਚ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਉਹ Shubhkaran ਸਿੰਘ ਦੀਆਂ ਜਿਹੜੀਆਂ ਫੋਟੋਆਂ ਲੈ ਕੇ ਉਹਨਾਂ ਦੇ ਕਾਤਲਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ, ਇਸ ਨੂੰ ਲੈ ਕੇ ਜਿਹੜੇ ਇਹ congress ਦੇ ਯੂਥ congress ਜਿਹੜੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈਗੀ, ਪਰ ਐਸਐਸਪੀ ਦਫ਼ਤਰ ਦੇ ਬਾਹਰ ਜਿਹੜਾ ਜੰਮ ਕੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਤਾਂ ਜੋ ਜਿਹੜੀ ਉੱਥੇ ਮੌਤ ਹੋਈ ਆ, ਮੌਤ ਤੋਂ ਬਾਅਦ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਜਾਵੇ।
ਫਿਰ ਕਵੇਲੇ ਦੀਆਂ ਟੱਕਰਾਂ ਹੁੰਦੀਆਂ, ਅੱਜ ਦਾ ਇੱਕ ਸੁਨੇਹਾ ਹੈ, ਫਿਰ ਵਿਧਾਨ ਸਭਾ ਲੱਗਣੀ ਹੈ, ਫਿਰ ਪੰਜਾਬ ਲੈਵਲ ਤੇ ਵੀ ਲੜਾਈ ਲੜਨੀ ਹੈ। ਅੱਜ ਅਸੀਂ ਸੰਗਰੂਰ ਦੇ ਐਸਐਸਪੀ ਨੂੰ ਸੁਨੇਹਾ ਦੇਣ ਵਾਸਤੇ ਆਏ ਹਾਂ। ਸੋ ਤਗੜੇ ਹੋ ਕੇ ਇਸੇ ਤਰ੍ਹਾਂ ਆਪਾਂ ਬੈਠੇ ਰਹਿਣਾ,
ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਰਾਸ਼ੀ ਅਤੇ Shubhkaran ਸਿੰਘ ਦੀ ਛੋਟੀ ਭੈਣ ਨੂੰ ਨੌਕਰੀ ਦਾ ਜਿਹੜਾ ਵਾਅਦਾ ਜਿਹੜਾ ਉਹ ਕੀਤਾ ਗਿਆ ਕਿ ਨੌਕਰੀ ਦਿੱਤੀ ਜਾਏਗੀ, ਪਰ ਜਿੱਥੇ ਕਿਸਾਨ ਜਥੇਬੰਦੀਆਂ ਵੀ ਅੜੀਆਂ ਹੋਈਆਂ ਨੇ ਕਿ ਉਹਨਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਜਾਵੇ, ਪਰ ਹਜੇ ਪੋਸਟਮਾਰਟਮ ਦੀ ਰਿਪੋਰਟ ਆ ਜਿਹੜੀ ਉਹ ਆਉਣੀ ਜਿਹੜੀ ਬਾਕੀ ਹੈਗੀ।
ਘੰਟਾ ਡੇਢ ਘੰਟਾ ਜਿੰਨਾ ਚਿਰ ਵੀ ਲੋਕ ਬੁਲਾਰੇ ਬੋਲ ਰਹੇ ਆ ਜਾਂ ਆਪਾਂ ਪੁਲਿਸ ਨਾਲ ਫਿਰ ਸਲਾਹ ਕਰਕੇ ਜ਼ਿਲ੍ਹਾ ਪ੍ਰਧਾਨ ਸਾਹਿਬਾਂ ਨਾਲ, ਸਿੰਗਲਾ ਸਾਹਿਬ ਉਹਨਾਂ ਨਾਲ ਅਗਲੀ ਰਣਨੀਤੀ ਵੀ ਆਪਾਂ ਸਾਰਿਆਂ ਨੇ ਉਲੀਕਣੀ ਹੈ। ਸੋ ਯੂਥ congress ਵਾਲਿਆਂ ਦਾ, ਮਹਿਲਾ congress ਦਾ,
ਮੁੱਖ ਮੰਤਰੀ ਪੰਜਾਬ ਨੇ ਵੀ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਇਸ ਦੇ ਉੱਪਰ ਕਾਰਵਾਈ ਆ ਜਿਹੜੀ ਉਹ ਕੀਤੀ ਜਾਏਗੀ।
ਸਾਡਾ ਓਬੀਸੀ ਵਾਲਿਆਂ ਦਾ, ਇਸ ਜ਼ਿਲ੍ਹੇ ਦੇ ਤਮਾਮ ਉਹਨਾਂ ਸਾਥੀਆਂ ਦਾ, ਸਾਰੇ ਲੀਡਰ ਸਾਹਿਬਾਨਾਂ ਦਾ ਬਹੁਤ ਧੰਨਵਾਦ।
ਪਰ ਅਗਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਦਾ ਆਪਣਾ ਤਰਕ ਹੈ, ਉਹ ਕਹਿ ਰਹੇ ਨੇ ਕਿ ਜਿਹੜੀ ਘਟਨਾ ਉਹ ਸਾਡੇ ਏਰੀਏ ਦੇ ਵਿੱਚ ਹੋਈ ਹੈ, ਯਾਨੀ ਕਿ ਜਿਹੜੇ ਏਰੀਏ ਦੇ ਵਿੱਚ ਘਟਨਾ ਹੁੰਦੀ ਹੈ ਮਾਮਲਾ ਉੱਥੇ ਦਰਜ ਹੁੰਦਾ ਹੈਗਾ।
ਤੇ ਠੀਕ ਆ, ਆ ਸਿਮਰ ਭੈਣ ਨੇ ਕਿਹਾ ਨਾਰਾ ਚੱਜ ਨਾਲ ਕਿਸੇ ਨੇ ਲਾਇਆ ਹੀ ਨਹੀਂ, ਚੱਜ ਨਾਲ ਨਾਰੇ ਲਾਓ, ਆਵਾਜ਼ ਆਉਣੀ ਚਾਹੀਦੀ ਹੈ, ਤੁਹਾਡੇ ਮਨ ਚੋਂ ਕੂਕ ਨਿਕਲਣੀ ਚਾਹੀਦੀ ਹੈ Shubhkaran ਵਾਸਤੇ, ਦਰਦ ਹੋਣਾ ਚਾਹੀਦਾ ਹੈ।
ਅਗਰ ਖਨੌਰੀ ਇਲਾਕੇ ਦੇ ਵਿੱਚ ਇਹ ਘਟਨਾ ਹੁੰਦੀ ਤਾਂ ਉਸ ਤੋਂ ਬਾਅਦ ਉਹ ਖਨੌਰੀ ਥਾਣੇ ਦੇ ਵਿੱਚ ਜਿਹੜਾ ਮਾਮਲਾ ਦਰਜ ਹੋਣਾ ਸੀ, ਪਰ ਲੇਕਿਨ ਇਸ ਦੇ ਵਿੱਚ ਹੁਣ ਪੇਚ ਫਸਿਆ ਹੋਇਆ ਹੈਗਾ। ਪਰ ਇਸ ਨੂੰ ਲੈ ਕੇ ਹੁਣ ਸੰਗਰੂਰ, ਕਿਉਂਕਿ ਖਨੌਰੀ ਹੈ ਜਿਹੜਾ ਉਹ ਸੰਗਰੂਰ ਦਾ ਏਰੀਆ ਪੈਂਦਾ, ਸੰਗਰੂਰ ਐਸਐਸਪੀ ਦਫ਼ਤਰ ਦੇ ਜਿਹੜਾ ਐਸਐਸਪੀ ਖੇਤਰ ਦੇ ਵਿੱਚ ਆਉਂਦਾ, ਇਸ ਲਈ ਸੰਗਰੂਰ ਐਸਐਸਪੀ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਜਿਹੜੇ ਇਹ ਇਹ ਪਹੁੰਚੇ ਨੇ, ਤਾਂ ਬੈਨਰ ਲੈ ਕੇ ਪਹੁੰਚੇ ਨੇ।
ਸੱਚ ਜਾਣਿਓ, ਪਹਿਲਾਂ ਜਦੋਂ ਕਿਸਾਨ ਦਾ ਧਰਨਾ ਚੱਲ ਰਿਹਾ ਸੀ ਤੇ ਠੀਕ ਹੈ ਆਪਾਂ ਕਿਸਾਨ ਦੀ ਲੜਾਈ ਲੜ ਰਹੇ ਸਾਂ ਔਰ ਉਹ ਮਾੜੀ ਗੱਲ ਹੈ, ਲੇਕਿਨ ਅੱਜ ਜਿੱਦੇ Shubhkaran ਤੇ ਗੋਲੀ ਵੱਜੀ ਹੈ ਉਹਦੇ ਆਪਦੇ ਮਨ ਨੂੰ ਮਹਿਸੂਸ ਹੋਇਆ ਕਿ ਜੇ ਤੇਰੇ ਪੁੱਤ ਦੇ ਗੋਲੀ ਵੱਜਦੀ ਤਾਂ ਫੇਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ।
congress ਦੇ ਵਿੱਚ ਮਹਿਲਾਵਾਂ ਨੇ ਜਿਹੜੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਵੱਡੀ ਗਿਣਤੀ 'ਚ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਦੂਰ ਤੱਕ ਇਹ ਜਿਹੜਾ ਇਹ ਆ ਰਿਹਾ, ਕਿਉਂਕਿ ਲਗਾਤਾਰ ਇਸ ਦੇ ਉੱਪਰ ਜਿਹੜੀ ਜਿਹੜੇ ਰਾਜਨੇਤਾ ਨੇ ਜਿਹੜੇ ਉਹ ਇੱਥੇ ਲਗਾਤਾਰ ਪਹੁੰਚ ਰਹੇ ਨੇ ਤਾਂ ਜੋ ਉਸ ਨੂੰ ਇਨਸਾਫ ਮਿਲੇ।
ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਇਹ ਦਰਦ ਮਹਿਸੂਸ ਹੋਣਾ ਚਾਹੀਦਾ ਕਿ ਇਹ ਇਹ ਪੰਜਾਬ ਦਾ ਪੁੱਤ ਸੀ, ਇਹ ਉਸ ਦੀ ਮਾਂ ਦਾ ਨਹੀਂ, ਇਹ ਆਪਣਾ ਸਾਰਿਆਂ ਦਾ ਛੋਟਾ ਵੀਰ।
ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੇ ਇਸ ਸਮੇਂ ਤੁਹਾਨੂੰ ਬੋਲ ਰਹੇ ਤਸਵੀਰਾਂ, ਮੈਂ ਚਾਹੂੰਗਾ ਕਿ ਜ਼ੂਮ ਕਰਕੇ ਤੁਹਾਨੂੰ ਤਸਵੀਰਾਂ ਦਿਖਾਇਆ ਜਾਵੇ ਕਿ Shubhkaran ਦੀਆਂ ਤਸਵੀਰਾਂ ਲੈ ਕੇ, ਫੋਟੋਆਂ ਲੈ ਕੇ ਜਿਹੜੇ ਕਿਸਾਨ ਨੇ ਜਿਹੜੇ ਇਸ ਸਮੇਂ ਉਹ ਮੌਕੇ ਦੇ ਉੱਪਰ ਨੇ।
ਆਪਣਾ ਫਰਜ਼ ਬਣਦਾ ਹੈ। ਕੀ ਦੱਸਾਂਗੇ ਉਹ ਸੱਚੇ ਪਾਤਸ਼ਾਹ ਨੂੰ ਕਿ ਅਸੀਂ ਇਹੋ ਜਿਹੀਆਂ ਇਨਸਾਫ ਦੀਆਂ ਲੜਾਈਆਂ ਦੇ ਵਿੱਚ ਚਾਰ ਘੰਟੇ ਸੜਕ ਤੇ ਬੈਠ ਕੇ ਲੜਾਈ ਨਹੀਂ ਲੜ ਸਕੇ।
ਜਿਹੜੀਆਂ ਮਹਿਲਾਵਾਂ ਨੇ ਜਿਹੜੀਆਂ ਉਹ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ congress ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੀਆਂ ਨੇ, ਜਿਹਦੇ ਪਰ ਸਾਫ਼ ਤੌਰ ਤੇ ਲੈ ਕਿਸਾਨਾਂ ਦੇ ਕਾਤਲਾਂ ਤੇ ਪਰਚਾ ਦਰਜ ਕਰੋ, ਇਸ ਤਰ੍ਹਾਂ ਦੇ ਸਲੋਗਨ ਲੈ ਕੇ ਜਿਹੜੇ ਕਿਸਾਨ ਨੇ, ਮਾਫ ਕਰਨਾ, ਜਿਹੜੇ congress ਦੇ ਵਰਕਰ ਨੇ, ਕਾਰਜਕਰਤਾ, ਉਹ ਇੱਥੇ ਇਸ ਸਮੇਂ ਮੌਕੇ ਦੇ ਉੱਪਰ ਜਿਹੜੇ ਉਹ ਪਹੁੰਚੇ ਹੋਏ ਨੇ, ਕਿਉਂਕਿ ਇਹ ਸਾਹਮਣੇ ਐਸਐਸਪੀ ਦਫ਼ਤਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਹਮਣੇ ਜਿਹੜਾ ਇਹ ਐਸਐਸਪੀ ਦਫ਼ਤਰ ਹੈਗਾ, ਐਸਐਸਪੀ ਦਫ਼ਤਰ ਦੇ ਬਾਹਰ ਜਿਹੜੀਆਂ ਇਹ ਤਸਵੀਰਾਂ ਨੇ ਜਿਹੜੀਆਂ ਇਹ ਜਗ੍ਹਾ ਦੇ ਉੱਪਰ ਇਹ ਇਹ ਪਹੁੰਚੇ ਹੋਏ ਨੇ।
ਅਸੀਂ ਆਪਦਾ ਫਰਜ਼ਾਂ ਦੀ ਪੂਰਤੀ ਕਰਨ ਵਾਸਤੇ ਆਏ ਹਾਂ, ਆਪਦਾ ਯੋਗਦਾਨ ਪਾਉਣ ਵਾਸਤੇ ਆਏ ਹਾਂ। ਸਾਨੂੰ ਕਿਸੇ ਨੇ ਨਹੀਂ ਕਿਹਾ, ਅਸੀਂ ਆਪਦਾ ਫਰਜ਼ ਅਦਾ ਕਰਨ ਵਾਸਤੇ ਆਏ ਹਾਂ ਕਿ ਕੱਲ ਨੂੰ ਖੜੇ ਹੋ ਕੇ ਆਪਦੇ ਮਨ ਨੂੰ ਤਸੱਲੀ ਦੇਵਾਂਗੇ ਕਿ ਅਸੀਂ ਉਸ ਜੱਦੋ-ਜਹਿਦ ਦੀ ਲੜਾਈ ਦੇ ਵਿੱਚ, ਉਸ ਜ਼ਬਰ ਤੇ ਜ਼ੁਲਮ ਦੀ ਲੜਾਈ ਦੇ ਵਿੱਚ ਅਸੀਂ ਸ਼ਹੀਦ ਤਾਂ ਨਹੀਂ ਹੋਏ, ਅਸੀਂ ਡਾਂਗਾਂ ਤਾਂ ਨਹੀਂ ਖਾਧੀਆਂ, ਅਸੀਂ ਪੱਗਾਂ ਤਾਂ ਨਹੀਂ ਲੁਹਾਈਆਂ, ਲੇਕਿਨ ਇੱਕ ਨੌਜਵਾਨ ਸਾਥੀ ਜਿਹੜਾ ਸ਼ਹੀਦ ਹੋ ਗਿਆ, ਉਹਦੇ ਵਾਸਤੇ ਲੜਾਈ ਲੜਨ ਦੇ ਵਿੱਚ ਤਿਲ ਫੁੱਲ ਭੇਟਾ ਦਾ ਯੋਗਦਾਨ ਪਾਇਆ, ਇਹ ਆਪਦੇ ਮਨ ਨੂੰ ਤਸੱਲੀ ਹੋਏਗੀ।
ਇਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਚੀਜ਼ਾਂ ਨੇ ਜਿਹੜੀਆਂ ਦੇਖਣ ਨੂੰ ਜਿਹੜੀਆਂ ਮਿਲ ਰਹੀਆਂ ਨੇ। ਪ੍ਰਦਰਸ਼ਨ ਜਿਹੜਾ ਜੰਮ ਕੇ ਪ੍ਰਦਰਸ਼ਨ ਹੋ ਰਿਹਾ। ਸਾਰੀ ਗੱਲ ਇਹ ਹੈ ਵੀ ਮਾਮਲਾ ਹੈਗਾ ਕਿ ਜਿਹੜਾ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ congress ਵੀ ਮੰਗ ਕਰ ਰਹੀ ਹੈ, ਕਿਸਾਨ ਜਥੇਬੰਦੀਆਂ ਵੀ ਮੰਗ ਕਰ ਰਹੀਆਂ ਨੇ, ਪਰਿਵਾਰ ਵੀ ਮੰਗ ਕਰ ਰਿਹਾ ਕਿ ਜਿਹੜਾ ਗੋਲੀ ਮਾਰ ਕੇ ਕਤਲ ਕੀਤੀ ਗਈ ਹੈ, ਕਤਲ ਕਰਨ ਤੋਂ ਬਾਅਦ ਜਿਹੜਾ ਕਤਲ ਕੀਤਾ ਗਿਆ ਗੋਲੀ ਮਾਰ ਕੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਔਰ ਜਿੰਨੇ ਵਿਅਕਤੀ ਆਏ ਹੋ, ਉਹ ਸਾਡਾ ਇੱਕ ਜੀਰਾ ਐਮਐਲਏ ਉਹ ਕਹਿੰਦਾ ਹੁੰਦਾ ਵੀ ਇੱਕ ਜਿਹਦਾ ਹੱਥ ਆ ਉਹ ਇੱਕ ਖੜਾ ਕਰੇ, ਜਿਹਦੇ ਦੋ ਆ ਉਹ ਦੋ ਖੜੇ ਕਰੇ। ਉੱਚੀ ਆਵਾਜ਼, ਜਿਹਨੂੰ ਰੱਬ ਨੇ ਜ਼ੁਬਾਨ ਦਿੱਤੀ ਹੈ, ਉਹ ਤਕੜਾ ਹੋ ਕੇ ਸਰਕਾਰਾਂ ਦੇ ਖਿਲਾਫ ਬੁਲੰਦ ਆਵਾਜ਼ ਨਾਰਾ ਲਾਵੇ, ਪੂਰੀ ਆਵਾਜ਼, ਉਹ ਪਤਾ ਲੱਗੇ ਕਿ ਸਰਕਾਰਾਂ ਨੂੰ ਕਿ ਲੋਕਾਂ ਦੇ ਲੋਕਾਂ ਦੇ ਮਨ ਦੇ ਵਿੱਚ ਰੋਸ ਹੈ।
ਪਰ ਹੁਣ ਵੱਡੀ ਗਿਣਤੀ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ ਉਹ ਸੰਗਰੂਰ ਦੇ ਵਿੱਚ ਇਸ ਸਮੇਂ ਜਿਹੜਾ ਹੋ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ congress ਜਿਹੜੀ ਇੱਥੇ ਪਹੁੰਚੀ ਹੈਗੀ, ਇਹਨਾਂ ਵੱਲੋਂ ਫੈਸਲਾ ਲਿਆ ਗਿਆ ਕਿ ਇਸ ਤੋਂ ਬਾਅਦ ਉਹ ਐਸਐਸਪੀ ਸੰਗਰੂਰ ਦੇ ਨਾਲ ਮਿਲਣਗੇ ਕਿ ਜਿਹੜਾ ਪਰਚਾ ਹੈਗਾ ਜਿਹੜਾ ਉਹ ਕੀਤਾ ਜਾਵੇ।
ਆਓ ਦੱਬ ਕੇ ਨਾਰੇ ਲਾਈਏ। ਮੈਂ ਤਾਂ ਨਾਰੇ ਲਾਉਣ ਵਾਸਤੇ ਖੜਾ ਹੋਇਆ ਸੀ, ਕਿਉਂਕਿ ਮੈਂ ਤਾਂ ਆਪ ਆਮ ਘਰਾਂ ਚੋਂ ਥੱਲੇ ਚੱਲਿਆ, ਦਰੀਆਂ ਵਿਛਾ ਵਿਛਾ ਕੰਮ ਚਲਾਇਆ, ਮੇਰੇ ਤੋਂ ਆਪ ਨਹੀਂ ਟਿਕਿਆ ਜਾਂਦਾ।
ਤੁਸੀਂ ਦੇਖੋ ਸਾਫ਼ ਤੌਰ ਦੇ ਉੱਪਰ। ਪਰ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਆਉਂਦਾ, ਕੀ ਮਾਮਲਾ ਦਰਜ ਹੋਏਗਾ, ਕਿਉਂਕਿ ਲਗਾਤਾਰ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਜਿਹੜੀਆਂ ਉਹ ਇਸ ਮੰਚ ਦੇ ਉੱਪਰ ਇਕੱਠੀਆਂ ਨੇ, ਉਹ Shubhkaran ਸਿੰਘ ਦੇ ਹੱਕ ਦੇ ਵਿੱਚ ਆ ਰਹੀਆਂ ਨੇ।
ਨਹੀਂ ਤਾਂ ਕਈ ਵਾਰੀ ਮੈਨੂੰ ਕਹਿ ਦਿੰਦੇ ਆ, ਯਾਰ ਪੰਜਾਬ ਦਾ ਪ੍ਰਧਾਨ ਵੀ ਆਪ ਹੀ ਨਾਰੇ ਲਾਈ ਜਾਂਦਾ। ਮੈਂ ਕਿਹਾ ਮੈਂ ਪੰਜਾਬ ਦਾ ਪ੍ਰਧਾਨ ਹੈ ਹੀ ਨਹੀਂ, ਮੈਨੂੰ ਲੋਕਾਂ ਨੇ ਪ੍ਰਧਾਨ ਬਣਨ ਦਾ ਮੌਕਾ ਦਿੱਤਾ ਹੈ ਤੇ ਮੈਂ ਆਪਦੇ ਆਪ 'ਚ ਤਬਦੀਲੀ ਨਹੀਂ ਲੈ ਕੇ ਆਉਣਾ ਚਾਹੁੰਦਾ, ਜੋ ਵਰਕਰ ਸੀਗਾ ਉਵੇਂ ਹੀ ਰਹਿਣਾ ਚਾਹੁੰਦਾ।
ਸਾਫ਼ ਤੌਰ ਤੇ ਕਹਿਣਾ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਸਾਰੇ Shubhkaran ਸਿੰਘ ਦੇ ਜਿਹੜੇ ਘਰ ਵੀ ਜਿਹੜੇ ਜਾ ਰਹੇ ਨੇ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਬੋਲਰ, Punjab Tak, ਸੰਗਰੂਰ।
ਬਹੁਤ ਦੱਬ ਕੇ ਨਾਰਾ ਲਾਈਏ।